ਘਰਾਂ ਦੇ ਉੱਤੇ ਆਪਣੇ ਮਤਲਬ ਆਪਣੀ ਪਾਰਟੀ ਦੇ ਨਿਸ਼ਾਨ ਲਗਾ ਕੇ ਘੁੰਮਣ ਦਿਆ, ਕੋਈ ਕਿਸੇ ਪਾਰਟੀ ਦੇ ਲਾ ਕੇ ਲਗਾ ਕੇ ਘੁੰਮਣ ਦਿਆ। ਇਹ ਇੱਕ ਭਾਈਚਾਰਕ ਇਹ ਇੱਕ ਭਾਈਚਾਰਕ ਚੁਣਾਵ ਆ। ਔਰ ਮੈਂ ਸਭ ਤੋਂ ਪਹਿਲਾਂ ਤੁਹਾਨੂੰ ਇਹ ਦੱਸ ਦਿੰਦਾ ਕਿ ਮੈਂ ਕਿਸੇ ਸਿਆਸੀ ਲਾਹੇ ਵਾਸਤੇ ਚੁਣਾਵ ਨਹੀਂ ਲੜਦਾ ਪਿਆ, ਨਾ ਮੈਂ ਆਪਣੀ ਕੋਈ ਸਰਪੰਚੀ ਲੜ ਕੇ ਕਿਸੇ ਪਾਰਟੀ ਦੀ ਝੋਲੀ ਪਾਣੀ। ਮੈਂ ਸਰਪੰਚੀ ਜਿਹੜੀ ਆ ਲੋਕਾਂ ਦੀ ਸੇਵਾ ਵਾਸਤੇ ਕਰਨੀ ਆ। ਲੋਕ ਬਹੁਤ ਸਿਆਣੇ ਨੇ, ਪੁਰਾਣੇ ਲੋਕ ਨਹੀਂ ਰਹਿ ਗਏ, ਪੜ੍ਹੇ ਲਿਖੇ ਲੋਕ ਨੇ। ਉਹਨਾਂ ਨੂੰ ਪਤਾ ਕਿ ਉਹਨਾਂ ਦੇ ਨਾਲ ਚੌਵੀ ਬਾਈ ਸੱਤ ਕੌਣ ਅਵੇਲੇਬਲ ਆ। ਚਾਹੇ ਸਰਪੰਚੀ ਸੀਗੀ, ਚਾਹੇ ਪੰਚੀ ਨਹੀਂ ਸੀਗੀ, ਉਹਨਾਂ ਦੇ ਫੋਨ ਕਦੀ ਵੀ ਅਟੈਂਡ ਕਰਨ ਤੋਂ ਮੈਂ ਨਹੀਂ ਹਟਿਆ। ਰਾਤ ਨੂੰ ਇੱਕ ਵਜੇ ਵੀ ਕਿਸੇ ਨੇ ਕਾਲ ਕਰਕੇ ਮੈਨੂੰ ਬੁਲਾਇਆ ਹੋਏਗਾ ਤੇ ਮੈਂ ਉੱਥੇ ਪਹੁੰਚਿਆ ਹੋਵਾਂਗਾ। ਜਿਹੜੇ ਲੋਕ ਕਹਿੰਦੇ ਨੇ ਕਿ ਅਸੀਂ ਨਸ਼ੇ ਰੋਕਾਂਗੇ, ਉਹੀ ਨਸ਼ਾ ਵੰਡ ਕੇ ਵੋਟਾਂ ਮੰਗਦੇ ਪਏ ਨੇ, ਉਹਨਾਂ ਕੋਲੋਂ ਬਚਿਓ।
ਤੁਸੀਂ ਜੁੜੇ ਹੋ KALANAUR POST NEWS ਦੇ ਨਾਲ। ਇਸ ਟਾਈਮ ਕਲਾਨੌਰ ਵਿੱਚ ਲੰਬੇ ਸਮੇਂ ਬਾਅਦ ਪੰਚਾਇਤੀ ਚੋਣਾਂ ਆਈਆਂ ਨੇ, ਹਰ ਇੱਕ ਦੇ ਚਿਹਰੇ ਤੇ ਖੁਸ਼ੀ ਆ, ਪਰ ਦੂਸਰੇ ਪਾਸੇ ਪ- ਅਹ ਸਰਪੰਚੀ ਦੀ ਦੌੜ ਵਿੱਚ ਵੀ ਬਹੁਤ ਜਣੇ ਲੱਗੇ ਹੋਏ ਨੇ। ਦੇਖਦੇ ਆ ਆਪਣਾ ਕਿਹਦੇ ਸਿਰ ਤਾਜ ਖ- ਆਪਣਾ ਵੱਜਦਾ ਜੀ। ਗੱਲਬਾਤ ਕਰ ਲੈਣੇ, ਸਰਪੰਚੀ ਦੇ ਉਮੀਦਵਾਰ ਸਾਡੇ ਨਾਲ ਨੇ। ਹਾਂਜੀ ਸਰ, ਕੀ ਨਾਮ ਜੀ?
ਮੇਰਾ ਨਾਮ ਨਰਿੰਦਰ ਵਿੱਚ ਨੀਤੀ ਹੈ ਔਰ ਮੈਂ ਕਲਾਨੌਰ ਜੈਲਦਾਰਾ ਪੰਚਾਇਤ ਤੋਂ ਸਰਪੰਚੀ ਦਾ ਚੁਣਾਵ ਲੜਦਾ ਪਿਆ। ਔਰ ਮੇਰੇ ਪਿਤਾ ਜੀ ਪਹਿਲਾਂ ਵੀ ਇਸ ਪੰਚਾਇਤ ਤੋਂ ਦੋ ਸਵਾ ਦੋ ਸਾਲ ਦੇ ਕਰੀਬ ਸਰਪੰਚੀ ਕਰ ਚੁੱਕੇ ਆ ਔਰ ਅਨਫੋਰਚੂਨੇਟਲੀ ਸਰਪੰਚੀ ਦੇ ਦਿਨਾਂ ਦੇ ਦੌਰਾਨ ਹੀ ਉਹਨਾਂ ਦੀ ਡੈਥ ਹੋ ਗਈ ਸੀਗੀ ਔਰ ਉਸ ਤੋਂ ਬਾਅਦ ਇਹ ਇਸ ਪੰਚਾਇਤ ਦੇ ਨੂੰ ਕੋਈ ਵੀ ਸਰਪੰਚ ਨਹੀਂ ਮਿਲਿਆ। ਔਰ ਸੱਤ ਅੱਠ ਸਾਲ ਤੋਂ ਤੇ ਕਲਾਨੌਰ ਦੀਆਂ ਛੇ ਦੀਆਂ ਛੇ ਪੰਚਾਇਤਾਂ 'ਚ ਕੋਈ ਵੀ ਸਰਪੰਚ ਪੰਚ ਅਵੇਲੇਬਲ ਨਹੀਂ ਸੀਗਾ। ਬਟ ਹੁਣ ਹਾਈ ਕੋਰਟ ਦੇ ਦਿਸ਼ਾ ਨਿਰਦੇਸ਼ਾਂ ਦੇ ਨਾਲ ਸਰਕਾਰ ਨੂੰ ਮਜਬੂਰੀ ਦੇ ਵਿੱਚ ਇੱਥੇ ਚੁਣਾਵ ਕਰਵਾਉਣਾ ਪਿਆ ਔਰ ਹੁਣ ਅਠਾਰਾਂ ਤਰੀਕ ਨੂੰ ਚੁਣਾਵ ਹੋਣ ਜਾ ਰਿਹਾ ਔਰ ਮੇਰਾ ਚੋਣ ਨਿਸ਼ਾਨ ਟਰੈਕਟਰ ਹੈ।
ਤੁਹਾਡੇ ਵੱਲੋਂ ਸਰਪੰਚ ਬਣਦੇ ਹੋ ਤਾਂ ਪਹਿਲੇ ਦੋ ਤਿੰਨ ਜਾਂ ਪੰਜ ਕੰਮ ਕਿਹੜੇ ਹੋਣਗੇ?
ਪਹਿਲਾਂ ਵੇਖੋ ਜੀ, ਅਹ ਇੱਕ ਤੇ ਮੇਜਰ ਕੰਮ ਜਿਹੜੇ ਨੇ ਕਿ ਪਿਛਲੇ ਬਾਰਾਂ ਤੇਰਾਂ ਸਾਲ ਤੋਂ ਅਹ ਬਾਅਦ ਚੁਣਾਵ ਹੁੰਦੇ ਪਏ ਨੇ ਔਰ ਸੱਤ ਅੱਠ ਸਾਲ ਤੋਂ ਕੋਈ ਇੱਥੇ ਅਵੇਲੇਬਲ ਨਹੀਂ ਸੀਗਾ, ਨਾ ਕੋਈ ਸਰਪੰਚ ਸੀਗਾ, ਨਾ ਕੋਈ ਪੰਚ ਸੀਗਾ। ਔਰ ਇਸ ਕਰਕੇ ਗਲੀਆਂ ਦੇ ਵਿੱਚ ਵੀ ਕਾਫੀ ਮੁਰੰਮਤ ਹੋਣ ਵਾਲੀ ਹੈ, ਕਈ ਪੁਲੀਆਂ ਟੁੱਟੀਆਂ ਹੋਈਆਂ ਨੇ। ਬੇਸਿਕਲੀ ਸਰਪੰਚ ਪੰਚ ਦੇ ਕੰਮ ਤੇ ਸਫਾਈ ਔਰ ਗਲੀਆਂ ਨਾਲੀਆਂ ਨਾਲ ਜੁੜੇ ਹੋਏ ਹੀ ਹੁੰਦੇ ਨੇ ਬੇਸਿਕ ਕੰਮ। ਪਰ ਇੱਕ ਮੇਰਾ ਮੇਜਰ ਕੰਮ ਇਹ ਹੈ ਕਿ ਜਿਸ ਤਰ੍ਹਾਂ ਮੇਰੇ ਕਲਾਨੌਰ ਦੇ ਵਿੱਚ ਇੱਕ ਅਹ, ਘਰ ਘਰ ਨੇ ਜਿਹੜੇ ਮਹਿਰਾ ਬਰਾਦਰੀ ਦੇ, ਉਹ ਅਹ, ਅਹ, ਡਾਕਖਾਨੇ ਵਾਲੀ ਗਲੀ ਜਿਹੜੀ ਹੈ, ਉਹ ਡਾਕਖਾਨੇ ਵਾਲੀ ਗਲੀ ਦੇ ਵਿੱਚ ਅਹ, ਮ- ਮਤਲਬ ਬੜੇ ਛੋਟੇ ਘਰ ਤੇ ਬਹੁਤ ਜ਼ਿਆਦਾ ਲੋਕ ਰਹਿੰਦੇ ਨੇ। ਤੁਸੀਂ ਵੀ ਦੇਖਿਆ ਹੋਏਗਾ, ਤੁਸੀਂ ਵੀ ਕਲਾਨੌਰ ਦੇ ਲੋਕਲ ਵਸਨੀਕ ਹੋ। ਉਹਨਾਂ ਨੂੰ ਲੋਕ ਬੜੇ ਲੰਬੇ ਸਮੇਂ ਤੋਂ ਵੋਟਾਂ ਵਾਸਤੇ ਯੂਜ਼ ਕਰਦੇ ਆਂਦੇ ਪਏ ਆ, ਪਰ ਵੋਟਾਂ ਵਾਸਤੇ ਯੂਜ਼ ਕਰਨ ਤੋਂ ਬਾਅਦ ਉਹਨਾਂ ਦੀ ਸਾਰ ਕੋਈ ਵੀ ਨਹੀਂ ਲੈਂਦਾ। ਮੇਰੇ ਪਿਤਾ ਜੀ ਦੀ ਸੋਚ ਸੀਗੀ ਔਰ ਗੱਲਬਾਤ ਵੀ ਚੱਲਦੀ ਪਈ ਸੀਗੀ, ਈਵਨ ਕਿ ਮਤੇ ਵੀ ਲਿਖੇ ਗਏ ਸੀਗੇ, ਬਟ ਅਨਫੋਰਚੂਨੇਟਲੀ ਉਹਨਾਂ ਦੀ ਡੈਥ ਹੋ ਗਈ ਔਰ ਉਹ ਕੰਮ ਵਿੱਚ ਹੀ ਅਧੂਰੇ ਰਹਿ ਗਏ।
ਔਰ ਇਹਨਾਂ ਸਰਕਾਰਾਂ ਦੇ ਚੱਕਰ ਦੇ ਵਿੱਚ ਇੱਥੇ ਚੁਣਾਵ ਨਹੀਂ ਹੋ ਸਕਿਆ ਲੰਬੇ ਸਕ- ਸਮੇਂ ਤੋਂ, ਔਰ ਉਹ ਬੰਦਿਆਂ ਦੀ ਜਿਹੜਾ ਹੋ ਸਕਦਾ ਸੀਗਾ ਕਿ ਦਸ ਸਾਲ ਪਹਿਲਾਂ ਉਹਨਾਂ ਦਾ ਜੀਵਨ ਸ਼ੈਲੀ ਦੇ ਵਿੱਚ ਸੁਧਾਰ ਹੋ ਜਾਂਦਾ, ਉਹ ਦਸ ਸਾਲ ਡਿਲੇ ਹੋ ਗਈ। ਤੇ ਮੈਂ ਇਹੋ ਕਹਾਂਗਾ ਕਿ ਜੇ ਮੈਨੂੰ ਮੇਰੀ ਪੰਚਾਇਤ ਵਾਲੇ ਸ਼ਕਤੀ ਦਿੰਦੇ ਨੇ ਤੇ ਪਹਿਲ ਦੇ ਆਧਾਰ ਤੇ ਮੈਂ ਉਹਨਾਂ ਵਾਸਤੇ ਚਾਹੇ ਪਲਾਟਾਂ ਦਾ ਬੰਦੋਬਸਤ ਕਰਾਂ, ਜੋ ਪੰਚਾਇਤ ਐਕਟ ਮੈਨੂੰ ਅਲਾਉ ਕਰੇਗਾ। ਜੇ ਮੈਨੂੰ ਉਹ ਕਾਟੇਜ ਬਣਾ ਕੇ ਅਲਾਉ ਕਰਦਾ ਹੋਏਗਾ ਤਾਂ ਮੈਂ ਉਹਨਾਂ ਨੂੰ ਕਾਟੇਜ ਬਣਾ ਕੇ ਵੀ ਉੱਥੇ ਰਹਿਣ ਦਾ ਰਹਿਣ ਬਸੇਰਾ ਉਹਨਾਂ ਦਾ ਚੰਗੇ ਤਰ੍ਹਾਂ ਦਾ ਦਵਾਂਗਾ, ਤਾਂ ਕਿ ਉਹਨਾਂ ਦੀ ਜੀਵਨ ਸ਼ੈਲੀ ਅੱਛੀ ਹੋ ਸਕੇ।
KALANAUR ਦੀ ਜੈਲਦਾਰਾ ਪੰਚਾਇਤ ਆ, ਜਿਹਦੇ ਵਿੱਚ ਚੁਕੌਨਾ ਮੁਕਾਬਲਾ ਚੱਲ ਰਿਹਾ। ਆਪਣਾ ਮੁਕਾਬਲਾ ਕਿਹਦੇ ਨਾਲ ਦੇਖਦੇ?
ਵੇਖੋ ਜੀ, ਸਭ ਤੋਂ ਪਹਿਲਾਂ ਅ, ਬੜੇ ਲੰਬੇ ਸਮੇਂ ਤੋਂ ਬਾਅਦ ਚੁਣਾਵ ਹੋ ਰਿਹਾ। ਮੈਂ ਆਪਣੀ ਛਵੀ ਦੇ ਅਨੁਸਾਰ ਜਿਹੜਾ ਕੋਈ ਵੀ ਪੰਚਾਇਤ ਦਾ, ਗ੍ਰਾਮ ਪੰਚਾਇਤ ਦਾ ਚੁਣਾਵ ਹੁੰਦਾ ਵਾ ਨਾ, ਇਹ ਚੁਣਾਵ ਆਪਣੇ ਰਿਲੇਸ਼ਨਸ਼ਿਪ ਦਾ ਚੁਣਾਵ ਹੁੰਦਾ, ਤੁਹਾਡੇ ਕਿਰਦਾਰ ਦਾ ਚੁਣਾਵ ਹੁੰਦਾ ਕਿ ਤੁਸੀਂ ਲੋਕਾਂ 'ਚੋਂ ਕਿੱਦਾਂ ਵਿਚਰਦੇ ਹੋ। ਇਹ ਪਹਿਲੀ ਵਾਰੀ ਹੋਇਆ ਅਨਫੋਰਚੂਨੇਟਲੀ ਮੈਂ ਕਹਾਂਗਾ ਕਿ ਜਿਹਦੇ ਵਿੱਚ ਵੱਡੇ ਵੱਡੇ ਲੀਡਰ ਕੁੱਦਦੇ ਪਏ ਨੇ, ਕੋਈ ਆਪਣੇ ਇਸ਼ਤਿਹਾਰਾਂ ਦੇ ਉੱਤੇ ਆਪਣੇ ਮਤਲਬ ਆਪਣੀ ਪਾਰਟੀ ਦੇ ਨਿਸ਼ਾਨ ਲਗਾ ਕੇ ਘੁੰਮਣ ਦਿਆ, ਕੋਈ ਕਿਸੇ ਪਾਰਟੀ ਦੇ ਲਾ ਕੇ ਲਗਾ ਕੇ ਘੁੰਮਣ ਦਿਆ। ਇਹ ਇੱਕ ਭਾਈਚਾਰਕ ਇਹ ਇੱਕ ਭਾਈਚਾਰਕ ਚੁਣਾਵ ਆ। ਔਰ ਮੈਂ ਸਭ ਤੋਂ ਪਹਿਲਾਂ ਤੁਹਾਨੂੰ ਇਹ ਦੱਸ ਦਿੰਦਾ ਕਿ ਮੈਂ ਕਿਸੇ ਸਿਆਸੀ ਲਾਹੇ ਵਾਸਤੇ ਚੁਣਾਵ ਨਹੀਂ ਲੜਦਾ ਪਿਆ, ਨਾ ਮੈਂ ਆਪਣੀ ਕੋਈ ਸਰਪੰਚੀ ਲੜ ਕੇ ਕਿਸੇ ਪਾਰਟੀ ਦੀ ਝੋਲੀ ਪਾਣੀ। ਮੈਂ ਸਰਪੰਚੀ ਜਿਹੜੀ ਆ ਲੋਕਾਂ ਦੀ ਸੇਵਾ ਵਾਸਤੇ ਕਰਨੀ ਆ, ਲੋਕਾਂ ਦੇ ਨਾਲ ਖੜਨ ਵਾਸਤੇ ਕਰਨੀ ਆ। ਮੈਨੂੰ ਕੋਈ ਮੇਰੇ ਨਾਲ ਕੋਈ ਤੁਸੀਂ ਨਹੀਂ ਦੇਖ ਸਕਦੇ ਕਿ ਕੋਈ ਪਾਰਟੀ ਦਾ ਕਿਸੇ ਵੱ- ਮੇਰੇ ਕਿਸੇ ਇਸ਼ਤਿਹਾਰ ਤੇ ਕਿਸੇ ਵੱਡੇ ਲੀਡਰ ਦੀ ਫੋਟੋ ਲੱਗੀ ਹੋਏ। ਜੁੜਿਆ ਹੋਵਾਂਗਾ ਮੈਂ ਵੀ ਕਿਸੇ ਪਾਰਟੀ ਦੇ ਨਾਲ, ਪਰ ਜਦੋਂ ਪਿੰਡ ਲੈਵਲ ਦੀ ਗੱਲ ਆ ਜਾਂਦੀ ਆ, ਪਹਿਲਾਂ ਮੇਰਾ ਪਰਿਵਾਰ ਤੇ ਪਿੰਡ ਆ, ਪਿੰਡ ਮੇਰਾ ਪਰਿਵਾਰ ਆ, ਸਭ ਤੋਂ ਪਹਿਲਾਂ ਮੈਂ ਉਹ ਦੇਖਾਂਗਾ। ਅਦਰਵਾਈਜ਼ ਮੈਨੂੰ ਕੋਈ ਵੀ ਲੀਡਰ ਮੇਰੇ ਲਈ ਸੈਕੰਡਰੀ ਨੇ।
ਪੰਚਾਇਤ ਤੁਸੀਂ ਆਜ਼ਾਦ ਲੜ ਰਹੇ?
ਮੈਂ ਸਾਰੇ ਆਜ਼ਾਦ ਹੁੰਦੇ ਨੇ ਸਰ। ਇਹਨੂੰ ਮੈਨੂਪਲੇਟ ਕੀਤਾ ਗਿਆ ਇਸ ਵਾਰ ਕਿ ਫਲਾ- ਅੱਜ ਤੱਕ ਮ- ਜੇਕਰ ਆਜ਼ਾਦ ਨਹੀਂ ਹੈ ਤੇ ਫਿਰ ਸਾਨੂੰ ਸਾਰਿਆਂ ਨੂੰ ਚੋ- ਚੋਣ ਨਿਸ਼ਾਨ ਜਿਹੜੇ ਪਾਰਟੀ ਸਿੰਬਲ ਕਿਉਂ ਨਹੀਂ ਮਿਲੇ? ਸਾਰੇ ਆ- ਸਾਰਿਆਂ ਨੂੰ ਚੋਣ ਨਿਸ਼ਾਨ ਪਾਰਟੀ ਸਿੰਬਲ ਤੋਂ ਹਟ ਕੇ ਮਿਲਦੇ ਨੇ। It means ਕਿ ਸਾਰੇ ਆਜ਼ਾਦ ਨੇ। ਉਹ ਲੋਕਾਂ ਨੂੰ ਗੁੰਮਰਾਹ ਕਰਨ ਵਾਸਤੇ ਝੂਠ ਕਿ ਮੈਂ ਫਲਾਣੀ ਪਾਰਟੀ ਤੋਂ, ਮੈਂ ਢਮਕਾਣੀ ਪਾਰਟੀ ਤੋਂ, ਜਾਣ ਕੇ ਲੋਕਾਂ ਤੇ ਦਬਾਅ ਬਣਾਉਣ ਵਾਸਤੇ ਇਹ ਜਿਹੜਾ ਚੁਣ- ਅਹ ਆਪਣਾ ਪਾਰਟੀ ਦਾ ਬੈਨਰ ਯੂਜ਼ ਕਰਦੇ ਨੇ, ਪਾਰਟੀ ਦਾ ਸਲੋਗਨ, ਪਾਰਟੀ ਦਾ ਉਹ ਨਾਮ ਯੂਜ਼ ਕਰਦੇ ਨੇ।
ਡੋਰ ਟੂ ਡੋਰ ਸਰਵੇ ਕਰ ਰਹੇ ਹੋ, ਕਿਵੇਂ ਦਾ ਹੰਗਾਰਾ ਮਿਲ ਰਿਹਾ ਲੋਕਾਂ ਨੂੰ?
ਹਾਂਜੀ, ਤੁਸੀਂ ਲੰਬੇ ਸਮੇਂ ਤੋਂ ਨਾਲ ਹੋ, ਲੋਕਾਂ ਦੀ ਬਾਡੀ ਲੈਂਗੁਏਜ ਤੋਂ ਪਤਾ ਲੱਗ ਜਾਂਦਾ ਕਿ ਕੀ ਚਾਹੁੰਦੇ ਨੇ ਉਹ। ਲੋਕਾਂ ਨੂੰ ਬ- ਲੋਕਾਂ ਨੇ ਪ੍ਰਸ਼ਾਸਨ ਕੋਲੋਂ ਕੰਮ ਲੈਣੇ ਨੇ। ਕਿਹੜਾ ਬੰਦਾ ਖਲੋ ਕੇ ਕੰਮ ਕਰਵਾ ਸਕਦਾ? ਲੋਕਾਂ ਨੂੰ ਭਲੀ ਭਾਂਤ ਜਾਣੂ ਨੇ। ਲੋਕ ਬਹੁਤ ਸਿਆਣੇ ਨੇ, ਪੁਰਾਣੇ ਲੋਕ ਨਹੀਂ ਰਹਿ ਗਏ, ਪੜ੍ਹੇ ਲਿਖੇ ਲੋਕ ਨੇ। ਉਹਨਾਂ ਨੂੰ ਪਤਾ ਕਿ ਉਹਨਾਂ ਦੇ ਨਾਲ ਚੌਵੀ ਬਾਈ ਸੱਤ ਕੌਣ ਅਵੇਲੇਬਲ ਆ। ਚਾਹੇ ਸਰਪੰਚੀ ਸੀਗੀ, ਚਾਹੇ ਪੰਚੀ ਨਹੀਂ ਸੀਗੀ, ਉਹਨਾਂ ਦੇ ਫੋਨ ਕਦੀ ਵੀ ਅਟੈਂਡ ਕਰਨ ਤੋਂ ਮੈਂ ਨਹੀਂ ਹਟਿਆ। ਰਾਤ ਨੂੰ ਇੱਕ ਵਜੇ ਵੀ ਕਿਸੇ ਨੇ ਕਾਲ ਕਰਕੇ ਮੈਨੂੰ ਬੁਲਾਇਆ ਹੋਏਗਾ ਤੇ ਮੈਂ ਉੱਥੇ ਪਹੁੰਚਿਆ ਹੋਵਾਂਗਾ। ਔਰ ਜਿਸ ਤਰ੍ਹਾਂ ਵੀ ਆ ਜਨ ਮਨ ਤ- ਤਨ ਤਨ ਮਨ ਧਨ ਦੇ ਨਾਲ ਜਿੰਨੀ ਮੇਰੀ ਸਮਰੱਥਾ ਵਾ, ਮੈਂ ਆਪਣਾ ਬੈਸਟ ਦੇਣ ਦੀ ਕੋਸ਼ਿਸ਼ ਕੀਤੀ ਹੋਏਗੀ। ਕੋਈ ਇਹ ਨਹੀਂ ਕਹਿ ਸਕਦਾ ਕਿ ਮੈਂ ਨਰਿੰਦਰ ਵਿਜ ਨੂੰ ਬੁਲਾਇਆ ਤੇ ਉੱਥੇ ਹਾਜ਼ਰ ਨਹੀਂ ਆਇਆ।
ਅਠਾਰਾਂ ਤਰੀਕ ਨੂੰ ਵੋਟ ਪਾਉਣ ਆਉਣਗੇ ਲੋਕਾਂ ਨੂੰ ਕੀ ਅਪੀਲ ਕਰੋਗੇ?
ਮੈਂ ਉਹ ਅਪੀਲ ਕਰਾਂਗਾ ਕਰਾਂਗਾ ਕਿ ਗੁੰਮਰਾਹ ਨਾ ਹੋਇਓ।
ਜਿਹੜੇ ਲੋਕ ਕਹਿੰਦੇ ਨੇ ਕਿ ਅਸੀਂ ਨਸ਼ੇ ਰੋਕਾਂਗੇ, ਉਹੀ ਨਸ਼ਾ ਵੰਡ ਕੇ ਵੋਟਾਂ ਮੰਗਦੇ ਪਏ ਨੇ, ਉਹਨਾਂ ਕੋਲੋਂ ਬਚਿਓ। ਇੱਕ ਵਾਰ ਨਸ਼ਾ ਦੇ ਕੇ ਜਾਂ ਕੁਝ ਕਰਕੇ ਉਹ ਉਹ ਜਿਹੜਾ ਬੰਦਾ ਨਸ਼ਾ ਦੇ ਕੇ ਤੁਹਾਡੇ ਕੋਲ ਵੋਟ ਮੰਗਦਾ ਪਿਆ, ਉਹ ਤੁਹਾਡਾ ਸੱਜਣ ਕਿੱਦਾਂ ਹੋ ਸਕਦਾ? ਅੱਜ ਨਸ਼ਾ ਨਸ਼ੇ ਦੀ ਪਰੰਪਰਾ ਚਲਾ ਕੇ ਉਹ ਤੁਹਾਨੂੰ ਤੁਹਾਡੇ ਕੋਲ ਵੋਟ ਖਰੀਦਣ ਦੀ ਕੋਸ਼ਿਸ਼ ਕਰਦਾ ਪਿਆ, ਕੱਲ ਨੂੰ ਤੁਹਾਡੇ ਬੱਚੇ ਤੱਕ ਨਸ਼ਾ ਪਹੁੰਚਾਏਗਾ ਉਹ। ਇਸ ਕਰਕੇ ਮੈਂ ਤੁਹਾਨੂੰ ਇਹੋ ਕਵਾਂਗਾ, ਗੁੰਮਰਾਹ ਨਾ ਹੋਇਓ। ਐਕਚੁਅਲ ਚ ਜੇ ਤੁਸੀਂ ਡਿਵੈਲਪਮੈਂਟ ਚਾਹੁੰਦੇ ਹੋ, ਕੋਈ ਤੁਹਾਡਾ ਪੁੱਤਰ, ਕੋਈ ਭਰਾ ਤੁਹਾਡੇ ਨਾਲ ਖੜੇ, ਤੇ ਮੈਨੂੰ ਵੋਟ ਕਰਕੇ ਮੈਨੂੰ ਸ਼ਕਤੀ ਦਿਓ ਤੇ ਮੈਂ ਤੁਹਾਡੇ ਨਾਲ ਲਈ ਚੌਵੀ ਬਾਈ ਸੱਤ ਅਵੇਲੇਬਲ। ਮੇਰਾ ਚੋਣ ਨਿਸ਼ਾਨ ਟਰੈਕਟਰ ਹੈ। ਔਰ ਮੈਂ ਇੱਕ ਹੋਰ ਮੇਜਰ ਚੀਜ਼ ਦੱਸ ਦਿੰਦਾ ਜਿਹੜਾ ਮੇਰਾ ਮੋਟਿਵ ਆ। ਕਲਾਨੌਰ ਬੇਸਿਕਲੀ ਐਨਸ਼ੀਐਂਟ ਟਾਊਨ ਆ। ਇਹ ਗੱਲ ਕੋਈ ਵੀ ਸਰ- ਕੋਈ ਵੀ ਆਪਣੇ ਅ, ਅ, ਸਰਪੰਚੀ ਮਨੋਰਥ ਪੱਤਰ 'ਚ ਨਹੀਂ ਕਹੇਗਾ, ਕਿਉਂਕਿ ਇਹਨਾਂ ਨੇ ਕਲਾਨੌਰ ਦਾ ਘਾਣ ਕਰਕੇ ਰੱਖਤਾ, ਇੱਥੇ ਕੋਈ ਰਹਿਣ ਹੀ ਨਹੀਂ ਦਿੱਤਾ, ਜਿਹੜਾ ਹੈਰੀਟੇਜ ਨਾਂ ਦੀ ਕੋਈ ਚੀਜ਼ ਨਹੀਂ ਰਹਿਣ ਦਿੱਤੀ। ਐਨਸ਼ੀਐਂਟ ਟਾਊਨ ਆ, ਇੱਥੇ ਤੇ ਟੂਰਿਜ਼ਮ ਵਧਣਾ ਚਾਹੀਦਾ ਸੀਗਾ। ਪੁਰਾਤਨ ਇੱਕ ਹਜ਼ਾਰ ਏਡੀ ਤੋਂ ਪੁਰਾਣਾ ਇਹਦਾ ਇਤਿਹਾਸ ਆ, ਇੱਕ ਹਜ਼ਾਰ ਏਡੀ ਤੋਂ ਪੁਰਾਣਾ ਇਤਿਹਾਸ ਆ ਕਲਾਨੌਰ ਦਾ। ਅੰਮ੍ਰਿਤਸਰ ਦਾ ਇਤਿਹਾਸ ਵੀ ਇਸ ਤੋਂ ਬਾਅਦ ਦਾ ਵਾ। ਅਗਰ ਆਪਾਂ ਓਵਰਆਲ ਚੈੱਕ ਕਰੀਏ ਤੇ ਕਲਾਨੌਰ ਦਾ ਇਤਿਹਾਸ ਐਡਾ ਪੁਰਾਣਾ ਵਾ, ਅਕਬਰ ਨੂੰ ਰਾਤ ਤਾਜਪੋਸ਼ੀ ਹੋਈ ਆ, ਐਡਾ ਇਤਿਹਾਸਿਕ ਇੱਥੇ ਸ਼ਿਵ ਮੰਦਿਰ ਆ, ਪਰ ਇੱਥੇ ਟੂਰਿਜ਼ਮ ਕਿਉਂ ਨਹੀਂ ਵਧਿਆ? ਸਿਰਫ ਆਪਣੀਆਂ ਅਮ, ਆਪ- ਆਪ- ਆਪਣੇ ਵੋ- ਵੋਟਾਂ ਦੀ ਜਾਂ ਰਾਜ- ਅਹ, ਸਿਆਸਤ ਦੀ ਰਾਜਨੀਤੀ ਦੀਆਂ ਰੋਟੀਆਂ ਸੇਕੀਆਂ ਇਹਨਾਂ ਨੇ, ਬਾਜ਼ਾਰ ਬਾਜ਼ਾਰ ਵੱਲ ਨੂੰ ਦੇਖਿਆ ਹੀ ਨਹੀਂ। ਮੈਂ ਕੁਛ ਨਾ ਕੁਛ ਜੋ ਮੇਰੀ ਪੰਚਾਇਤ ਲਈ ਕਰ ਸਕਾਂਗਾ, ਜਿਵੇਂ ਮੇਰਾ ਲਾਹੌਰੀ ਗੇਟ ਇਹਨਾਂ ਨੇ ਢਾਹ ਕੇ ਮਲੀਆਮੇਟ ਕਰ ਦਿੱਤਾ ਸੀਗਾ, ਉੱਥੇ ਅੱਜ ਤੱਕ ਉਹ ਬਾਜ਼ਾਰ ਆਬਾਦ ਹੀ ਨਹੀਂ ਹੋ ਸਕਿਆ। ਸੱਤਰ ਪਰਸੈਂਟ ਬਾਜ਼ਾਰ 'ਚ ਦੁਕਾਨਾਂ ਬੰਦ ਪਈਆਂ ਨੇ ਉਸ ਵਿੱਚ। ਉਹਦਾ ਕਾਰਨ ਕੀ ਸੀਗਾ? ਇਹਨਾਂ ਪੁਰਾਣੇ ਸਰਪੰਚਾਂ ਪੰਚਾਂ ਦੀਆਂ ਨਲਾਇਕੀਆਂ, ਜਿਨ੍ਹਾਂ ਨੇ ਹੈਰੀਟੇਜ ਉੱਥੇ ਜਿਹੜਾ ਸਾਡੀ ਕਸਬਾ ਸੀਗਾ ਉਹਨੂੰ ਮਲੀਆਮੇਟ ਕਰਕੇ ਰੱਖ ਛੱਡਿਆ ਕਿ ਜਿਹੜੀ ਇੱਕ ਨਿਸ਼ਾਨੀ ਬਚੀ ਸੀਗੀ ਉਹਨੂੰ ਵੀ ਤੋੜ ਦਿਓ। ਇਹਨਾਂ ਦਾ ਵੱਸ ਚੱਲੇ ਤੇ ਪਤਾ ਨਹੀਂ ਕੀ ਕੀ ਕਰ ਦੇਣ। ਇਸ ਕਰਕੇ ਮੈਂ ਇਹੋ ਕਵਾਂਗਾ ਕਿ ਇੱਕ ਵਾਰੀ ਮੌਕਾ ਦਿਓ ਤੇ ਵਪਾਰੀਆਂ ਦੇ ਵਪਾਰ ਦਾ ਸੋਚਾਂਗਾ ਔਰ ਆਪਣੇ ਵਸਨੀਕਾਂ ਦੇ ਵਿਕਾਸ ਦਾ ਸੋਚਾਂਗਾ। ਇਹ ਮੈਂ ਆਪ ਜੀ ਨੂੰ ਇਹੋ ਹੀ ਕਵਾਂਗਾ ਤੇ ਮੈਂ ਧੰਨਵਾਦੀ ਹਾਂ ਕਿ ਤੁਸੀਂ ਮੇਰੇ ਨਾਲ ਗੱਲ ਕਰਨ ਲਈ ਆਏ।
ਇਹ ਸਨ ਅ, ਪੰਚਾਇਤ ਜੈਲਦਾਰਾ ਤੋਂ ਅ, ਸਰਪੰਚੀ ਦੇ ਉਮੀਦਵਾਰ ਨਰਿੰਦਰ ਵਿਜ ਨੀਤੀ, ਜਿਨ੍ਹਾਂ ਨੇ ਕਿਹਾ ਕਿ ਬਿਨਾਂ ਕਿਸੇ ਭੇਦਭਾਵ ਤੋਂ ਅਠਾਰਾਂ ਤਰੀਕ ਨੂੰ ਆਪਣਾ ਮਤਦਾਨ ਕਰੋ, ਚੰਗਾ ਸੂਝਵਾਨ ਵੋਟਰ ਆਪਣਾ ਲੈ ਕੇ ਕੈਂਡੀਡੇਟ ਉਹਨੂੰ ਜਿਤਾਓ। ਬਣੇ ਰਹੋ KALANAUR POST NEWS ਨਾਲ। ਧੰਨਵਾਦ।